ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਦੀ ਮਾਂ ਨਹੀਂ ਚਾਹੁੰਦੀ ਕਿ ਮੇਰਾ ਪੁੱਤਰ ਚੰਗੇ ਕੱਪੜੇ ਨਾ ਪਹਿਨੇ, ਚੰਗਾ ਖਾਣਾ ਨਾ ਖਾਏ। ਪੁੱਤਰ ਦੇ ਪਿੱਛੇ ਲੱਗੀ ਹੀ ਰਹਿੰਦੀ ਹੈ, ਕੰਮ ਹੋਵੇ ਜਾਂ ਨਾ ਹੋਵੇ। ਪੁੱਤਰ ਨਹੀਂ ਮੰਗਦਾ, ਪਰ ਮਾਂ ਫਿਰ ਵੀ ਕਹਿੰਦੀ ਹੈ ਮੇਰਾ ਪੁੱਤਰ, ਕਿਉਂਕਿ ਮਾਂ ਨੂੰ ਫਿਕਰ ਹੈ ਕਿ ਮੈਂ ਆਪਣੇ ਪੁੱਤਰ ਨੂੰ ਸੋਹਣੇ ਵਸਤਰ ਦੇਵਾਂ, ਸੋਹਣੇ ਪਦਾਰਥ ਦੇਵਾਂ। ਪੁੱਤਰ ਤਾਂ ਨਹੀਂ ਮੰਗਦਾ, ਮਾਂ ਅਣਮੰਗੀ ਵਸਤ ਵੀ ਦਿੰਦੀ ਹੈ। ਇਸੇ ਤਰ੍ਹਾਂ ਜੋ ਸੰਤ ਮਹਾਂਪੁਰਸ਼ ਜਾਂ ਗੁਰਸਿੱਖ ਗੁਰੂ ਨਾਨਕ ਦੇਵ ਜੀ ਦਾ ਹੋ ਕੇ ਸਾਰੇ ਕੰਮ ਕਰਦੇ ਹਨ, ਪਰ ਮੰਗਦੇ ਕੁਝ ਨਹੀਂ, ਗੁਰੂ ਨਾਨਕ ਦੇਵ ਜੀ ਉਹਨਾਂ ਦੀਆਂ ਅਣਮੰਗੀਆਂ ਦਾਤਾਂ ਵੀ ਉਹਨਾਂ ਨੂੰ ਦਿੰਦੇ ਹਨ। ਜਿਸ ਤਰ੍ਹਾਂ ਸਕੂਲ ਵਿੱਚ ਕਲਾਸਾਂ ਹੁੰਦੀਆਂ ਹਨ, ਇਸੇ ਤਰ੍ਹਾਂ ਗੁਰੂ ਘਰ ਦੀਆਂ ਵੀ ਕਲਾਸਾਂ ਹੁੰਦੀਆਂ ਹਨ ਅਤੇ ਮੰਗਣਾ ਵੀ ਪੈਂਦਾ ਹੈ। ਜੋ ਮਾਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਘਰ ਵਿੱਚ ਇਸਤਰੀ ਹੈ, ਮਹਾਰਾਜ ਮੈਨੂੰ ਪੁੱਤਰ ਦੇ ਦਿਓ, ਜਾਇਦਾਦ ਦੇ ਦਿਓ, ਮਿਲ ਤਾਂ ਜਾਵੇਗੀ, ਪਰ ਮਾਲਕ ਦੀ ਪ੍ਰਸੰਨਤਾ ਨਹੀਂ ਮਿਲਦੀ। ਅਤੇ ਜੋ ਪਤੀਵਰਤਾ ਇਸਤਰੀ ਮਹਾਰਾਜ ਨੂੰ ਹੀ ਮੰਗ ਲਵੇ, ਉਸ ਦੇ ਮੰਗਣ ਵਿੱਚ ਪੁੱਤਰ ਵੀ ਆ ਜਾਂਦਾ ਹੈ, ਜਾਇਦਾਦ ਵੀ ਆ ਜਾਂਦੀ ਹੈ। ਅਤੇ ਇਸੇ ਤਰ੍ਹਾਂ ਜੋ ਮਹਾਂਪੁਰਸ਼ ਹੁੰਦੇ ਹਨ, ਉਹ ਕੀ ਮੰਗਦੇ ਹਨ? ਉਹ ਤਾਂ ਇਹੀ ਅਰਦਾਸ ਕਰਦੇ ਹਨ, ਮੈਨੂੰ ਤਾਂ ਮੰਗਣਾ ਹੀ ਨਹੀਂ ਆਉਂਦਾ, ਮੈਂ ਤਾਂ ਅਣਜਾਣ ਹਾਂ, ਮੇਰੀ ਬਾਂਹ ਫੜ ਲਓ, ਮੈਨੂੰ ਮੰਗਣਾ ਨਹੀਂ ਆਉਂਦਾ। ਜੇ ਮੈਂ ਮੰਗਾਂ ਤਾਂ ਕੁਝ ਹੋਰ ਨਾ ਮੰਗ ਲਵਾਂ, ਕੋਈ ਨਾਰਾਜ਼ਗੀ ਹੀ ਨਾ ਖੱਟ ਲਵਾਂ, ਕਿਉਂਕਿ ਅਣਜਾਣ ਨੂੰ ਮੰਗਣ ਦੀ ਸਿਖਲਾਈ ਕਰਨੀ ਪੈਂਦੀ ਹੈ। ਵਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ। ਸਾਈਂ ਨੂੰ ਛੱਡ ਹੋਰ ਸੰਭ ਮੰਗਣਾ ਦੁੱਖ ਹੈ ਅਤੇ ਇਹੀ ਪਹਿਲੀ ਕਲਾਸ ਹੈ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਦੂਜੀ ਤਰ੍ਹਾਂ ਦੀ ਕਲਾਸ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਹੀ ਮੁਕਾਉਣਾ ਹੈ, ਭਾਵ ਲੈਣ ਅਤੇ ਦੇਣ, ਕਿਉਂਕਿ ਉਸੇ ਮਾਲਕ ਦਾ ਦਿੱਤਾ ਸਭ ਕੁਝ ਹੈ, ਉਸ ਨੂੰ ਤਾਂ ਕੋਈ ਨਹੀਂ ਦੇ ਸਕਦਾ ਅਤੇ ਮੰਗਣ ਨਾਲ ਸਾਈਂ ਨਾਲ ਦੂਰੀ ਪੈਂਦੀ ਹੈ। ਸਿਦਕ ਹੋਵੇ, ਭਰੋਸਾ ਹੋਵੇ, ਸ਼ਰਧਾ ਹੋਵੇ ਤਾਂ ਮਾਲਕ ਅਣਮੰਗੀਆਂ ਦਾਤਾਂ ਆਪ ਹੀ ਦਿੰਦੇ ਹਨ। ਦੁਨੀਆ ਅੰਦਰ ਸਵਾਰਥ ਇੰਨੇ ਵੱਧ ਗਏ ਹਨ, ਪਰ ਇਸ ਤਰ੍ਹਾਂ ਨਾਲ ਮਤਲਬੀ ਦੁਨੀਆ ਦੇ ਮਤਲਬ ਤਾਂ ਵੀ ਹੱਲ ਨਹੀਂ ਹੋਣੇ, ਤਾਂ ਫਿਰ ਇਹ ਮਤਲਬ ਕਿਸ ਤਰ੍ਹਾਂ ਹੱਲ ਹੋਣਗੇ? ਅਗਰ ਮਹਾਂਪੁਰਸ਼ਾਂ ਦੀ ਇਸ ਜੁਗਤੀ ਨੂੰ ਅਪਣਾਈਏ, ਜਿਵੇਂ ਸੂਰਜ ਵੱਲ ਮੁਖ ਕਰ ਲਓ ਤਾਂ ਛਾਂ ਅੱਖਾਂ ਤੇ ਨਹੀਂ ਆਉਂਦੀ ਅਤੇ ਆਪਣੀ ਛਾਂ ਨੂੰ ਪਿੱਠ ਕਰ ਦਿਓ ਤਾਂ ਨਾ ਤੇ ਉਸ ਦੇ ਪਿੱਛੇ ਭੱਜਣ ਦੀ ਲੋੜ ਹੈ, ਨਾ ਉਸ ਨੂੰ ਪਕੜਨ ਦੀ ਲੋੜ ਹੈ, ਉਹ ਆਪ ਹੀ ਪਿੱਛੇ ਆ ਜਾਵੇਗੀ।
ਕਿਉਂਕਿ ਅਗਰ ਛਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ, ਇਹ ਅੱਗੇ ਭੱਜਦੀ ਹੈ ਅਤੇ ਜਿੰਨਾ ਪਿੱਛੇ ਭੱਜਾਂਗੇ ਓਨੀ ਹੀ ਦੂਰ ਭੱਜਦੀ ਹੈ, ਪਰ ਇੱਕ ਵਾਰ ਇਸ ਵੱਲ ਪਿੱਠ ਕਰ ਦਿਓ ਤਾਂ ਇਹ ਆਪ ਹੀ ਪਿੱਛੇ ਲੱਗ ਜਾਂਦੀ ਹੈ। ਇਸੇ ਤਰ੍ਹਾਂ ਸੱਚੇ ਦਿਲ ਨਾਲ ਗੁਰੂ ਨਾਨਕ ਪਿਤਾ ਜੀ ਵੱਲ ਮੁਖ ਕਰ ਲਓ, ਦੇਖਾ ਦੇਖੀ ਨਹੀਂ, ਮਤਲਬ ਵਾਸਤੇ ਨਹੀਂ, ਸੱਚੇ ਦਿਲ ਨਾਲ, ਤਾਂ ਫਿਰ ਸਾਰੇ ਕਾਰਜ ਆਪ ਹੀ ਸਵਰ ਜਾਣਗੇ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਗੁਰੂ ਵੱਲ ਮੁਖ ਹੋਵੇ, ਭਾਵ ਸੱਚੇ ਦਿਲ ਨਾਲ ਗੁਰੂ ਦੇ ਬਣ ਜਾਣ ਤੇ ਜਮ ਜੋ ਸਾਡੇ ਦੁਸ਼ਮਣ ਹਨ ਉਹ ਵੀ ਮਿੱਤਰ ਬਣ ਜਾਂਦੇ ਹਨ। ਕਿਸੇ ਕਾਰਜ ਵਿੱਚ ਰੁਕਾਵਟ ਨਹੀਂ ਆਉਂਦੀ, ਸਾਰੇ ਕਾਰਜ ਆਪ ਹੀ ਸਿਰੇ ਚੜ੍ਹਦੇ ਹਨ ਅਤੇ ਐਸੇ ਭਗਤ ਜਾਂ ਸੇਵਕ ਵਿਰਲੇ ਹੀ ਹੁੰਦੇ ਹਨ ਜੋ ਅੱਠੇ ਪਹਿਰ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਗੁਰੂ ਦੀ ਹਜ਼ੂਰੀ ਵਿੱਚ ਰਹਿੰਦੇ ਹਨ, ਜੋ ਗੁਰੂ ਨੂੰ ਕਦੀ ਦੂਰ ਨਹੀਂ ਸਮਝਦੇ। ਐਸੇ ਗੁਰਸਿੱਖਾਂ ਲਈ ਗੁਰੂ ਨਾਨਕ ਪਿਤਾ ਜੀ ਹਮੇਸ਼ਾ ਹੀ ਉਹਨਾਂ ਦੇ ਅੰਗ ਸੰਗ ਹੁੰਦੇ ਹਨ। ਪਰ ਇੱਕ ਮਨਮੁਖ ਦੇ ਲਈ ਤਾਂ ਗੁਰੂ ਨਾਨਕ ਪਿਤਾ ਹਮੇਸ਼ਾ ਹੀ ਦੂਰ ਹਨ, ਕਿਉਂਕਿ ਉਹਨਾਂ ਦੀ ਭਾਵਨਾ ਹੀ ਨਹੀਂ ਹੈ। ਜਿਸ ਤਰ੍ਹਾਂ ਅਸੀਂ ਸ਼ੀਸ਼ੇ ਅੰਦਰ ਆਪਣਾ ਚਿਹਰਾ ਦੇਖਦੇ ਹਾਂ ਤਾਂ ਸਾਡੇ ਚਿਹਰੇ ਦਾ ਹਾਲ ਉਹ ਬਿਆਨ ਕਰਦਾ ਹੈ ਕਿ ਹੇ ਇਨਸਾਨ, ਤੇਰਾ ਮੁਖ ਸਾਫ਼ ਨਹੀਂ ਹੈ ਜਾਂ ਸਾਫ਼ ਹੈ, ਪਰ ਸ਼ੀਸ਼ਾ ਮੂੰਹ ਸਾਫ਼ ਨਹੀਂ ਕਰ ਸਕਦਾ। ਦੱਸ ਤਾਂ ਸਕਦਾ ਹੈ ਕਿ ਚਿਹਰਾ ਗੰਦਾ ਹੈ ਜਾਂ ਸਾਫ਼ ਨਹੀਂ। ਅਤੇ ਜੇਕਰ ਸ਼ੀਸ਼ਾ ਨਾ ਹੋਵੇ ਤਾਂ ਪਾਣੀ ਵਿੱਚੋਂ ਵੀ ਅਸੀਂ ਚਿਹਰਾ ਦੇਖਦੇ ਹਾਂ। ਪਾਣੀ ਵੀ ਚਿਹਰੇ ਦਾ ਹਾਲ ਦੱਸ ਤਾਂ ਸਕਦਾ ਹੈ, ਪਰ ਬਦਲਾ ਨਹੀਂ ਸਕਦਾ। ਜਿਸ ਤਰ੍ਹਾਂ ਕਿਰਪਾਨ ਅੱਗ ਵਿੱਚ ਪਾ ਦਿਓ, ਅੱਗ ਦਾ ਰੂਪ ਬਣ ਜਾਂਦੀ ਹੈ, ਪਰ ਉਸ ਦੀ ਧਾਰ ਨਹੀਂ ਬਦਲਦੀ। ਧਾਰ ਕਦੋਂ ਬਦਲਦੀ ਹੈ? ਜਦੋਂ ਕੁਠਾਲੀ ਵਿੱਚ ਪਾ ਦਿਓ। ਅੱਗ ਵਿੱਚ ਪਾਉਣ ਨਾਲ ਕਿਰਪਾਨ ਦਾ ਕੱਟਣ ਦਾ ਸੁਭਾਅ ਨਹੀਂ ਬਦਲਦਾ, ਧਾਰ ਨਹੀਂ ਬਦਲਦੀ। ਫਿਰ ਇਹ ਧਾਰ ਕਦੋਂ ਬਦਲੇਗੀ? ਜਦੋਂ ਮੁਰਸ਼ਿਦ ਮਿਲ ਜਾਵੇ। ਜਿੰਨਾ ਚਿਰ ਮੁਰਸ਼ਿਦ ਨਹੀਂ ਮਿਲਦਾ, ਹਉਮੈ ਨਹੀਂ ਮਰ ਸਕਦੀ ਅਤੇ ਜਦ ਤੱਕ ਅੰਦਰ ਦੀ ਹਉਮੈ ਨਹੀਂ ਮਰਦੀ, ਅੰਦਰ ਕੁਝ ਵੀ ਨਹੀਂ ਸਵਰਦਾ ਅਤੇ ਇਸ ਹਉਮੈ ਨੂੰ ਹੀ ਤਾਂ ਮਾਰਨਾ ਹੈ। ਇਹ ਹਉਮੈ ਕਿਵੇਂ ਟੁੱਟੇਗੀ? ਉਹਨਾਂ ਗੁਰੂ ਪਿਆਰਿਆਂ ਦੀ ਸੰਗਤ ਕਰਕੇ ਜੋ ਜੁੜੇ ਹਨ, ਕਿਉਂਕਿ ਉਹਨਾਂ ਕੋਲੋਂ ਹੀ ਦੁਨੀਆ ਵੱਲੋਂ ਟੁੱਟ ਕੇ ਗੁਰੂ ਨਾਲ ਜੁੜਨ ਦੀ ਜੁਗਤੀ ਮਿਲੇਗੀ ਅਤੇ ਐਸੇ ਗੁਰੂ ਪਿਆਰੇ ਦੀ ਕੁਝ ਮਿੰਟਾਂ ਦੀ ਕੀਤੀ ਸੰਗਤ ਜਮਾਂ ਦੇ ਫਾਹੇ ਵਿੱਚੋਂ ਵੀ ਛੁਡਾ ਦਿੰਦੀ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਵਿਅਕਤੀ ਦੀ ਸਾਖੀ ਜਿਸ ਨੇ ਕਦੀ ਪੁੰਨ ਜਾਂ ਨੇਕ ਕਰਮ ਨਹੀਂ ਕੀਤਾ, ਪਰ ਉਸਨੇ ਐਸੀ ਕਿਹੜੀ ਜੁਗਤੀ ਵਰਤੀ ਕਿ ਮਹਾਂਪੁਰਸ਼ਾਂ ਨੂੰ ਉਸ ਨੂੰ ਜਮਾਂ ਦੇ ਫਾਹੇ ਵਿੱਚੋਂ ਛੁਡਾਉਣਾ ਪਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸ਼ਾਹੂਕਾਰ ਵਪਾਰ ਕਰਕੇ ਆਇਆ ਅਤੇ ਰਸਤੇ ਵਿੱਚ ਉਸਨੇ ਇੱਕ ਬ੍ਰਿਛ ਦੇਖਿਆ ਅਤੇ ਉਸ ਦੀ ਛਾਂ ਹੇਠਾਂ ਆਪਣਾ ਸਮਾਨ ਰੱਖ ਕੇ ਲੇਟ ਗਿਆ। ਇੰਨੇ ਚਿਰ ਨੂੰ ਜੰਗਲ ਵਿੱਚੋਂ ਮਹਾਂਪੁਰਸ਼ ਵਿਚਰਦੇ ਆ ਰਹੇ ਸਨ। ਮਹਾਂਪੁਰਸ਼ਾਂ ਨੇ ਪੁੱਛਿਆ, ਸ਼ਾਹੂਕਾਰ, ਸੁਣਾ, ਇੱਥੇ ਕੀ ਕਰਦਾ ਹੈ? ਕਹਿਣ ਲੱਗਾ, ਮੇਰੇ ਸਰੀਰ ਨੂੰ ਥਕਾਵਟ ਹੈ, ਤਕਲੀਫ ਹੈ ਅਤੇ ਮੈਂ ਆਪਣਾ ਸਮਾਨ ਨਹੀਂ ਚੁੱਕ ਸਕਦਾ, ਇਸ ਕਰਕੇ ਮੈਂ ਆਰਾਮ ਕਰ ਰਿਹਾ ਹਾਂ। ਮਹਾਂਪੁਰਸ਼ ਪਰ ਉਪਕਾਰੀ ਸਨ ਅਤੇ ਕਹਿਣ ਲੱਗੇ, ਅੱਛਾ, ਤੇਰਾ ਸਮਾਨ ਅਸੀਂ ਚੁੱਕ ਲੈਂਦੇ ਹਾਂ, ਚੱਲ ਤੈਨੂੰ ਛੱਡ ਆਈਏ। ਉਸਨੇ ਸੱਤ ਬਚਨ ਕਿਹਾ। ਮਹਾਂਪੁਰਸ਼ਾਂ ਨੇ ਉਸ ਦਾ ਸਮਾਨ ਚੁੱਕ ਲਿਆ। ਸ਼ਾਹੂਕਾਰ ਨਾਲ ਜਾ ਰਿਹਾ ਹੈ। ਮਹਾਂਪੁਰਸ਼ਾਂ ਨੇ ਕਿਹਾ, ਸ਼ਾਹੂਕਾਰ, ਕੋਈ ਪਰਮੇਸ਼ਵਰ ਦੀ ਕਥਾ ਸੁਣਾ। ਉਹ ਕਹਿਣ ਲੱਗਾ, ਮਹਾਰਾਜ, ਮੈਂ ਸਾਰੀ ਉਮਰ ਦੁਕਾਨਦਾਰੀ ਦਾ ਕੰਮ ਕੀਤਾ ਹੈ, ਸੁਣਿਆ ਤਾਂ ਥੋੜ੍ਹਾ ਬਹੁਤ ਹੈ, ਪਰ ਮੈਂ ਕਦੀ ਕਥਾ ਨਹੀਂ ਸੁਣਾਈ। ਜਿੱਥੇ ਅੱਗੇ ਇੰਨੀ ਕਿਰਪਾ ਮੇਰੇ ਤੇ ਕੀਤੀ ਹੈ, ਉੱਥੇ ਮੈਨੂੰ ਕਥਾ ਵੀ ਸੁਣਾਓ। ਮਹਾਂਪੁਰਸ਼ ਨਾਲ ਸਮਾਨ ਚੁੱਕੀ ਜਾ ਰਹੇ ਹਨ ਅਤੇ ਨਾਲ ਕਥਾ ਸੁਣਾਉਂਦੇ ਜਾ ਰਹੇ ਹਨ। ਸ਼ਾਹੂਕਾਰ ਦਾ ਨਗਰ ਨਜ਼ਦੀਕ ਆ ਗਿਆ ਅਤੇ ਉਹ ਕਹਿਣ ਲੱਗਾ, ਮਹਾਰਾਜ, ਇਹ ਮੇਰੀ ਕੁਟੀਆ ਹੈ, ਮੇਰਾ ਨਗਰ ਆ ਗਿਆ ਹੈ। ਮਹਾਂਪੁਰਸ਼ ਕਹਿਣ ਲੱਗੇ, ਅੱਛਾ, ਅਸੀਂ ਨਗਰ ਤਾਂ ਕਦੀ ਨਹੀਂ ਗਏ, ਤੂੰ ਆਪਣਾ ਸਮਾਨ ਲੈ ਜਾ, ਤੇਰਾ ਸਾਡਾ ਇਤਨਾ ਹੀ ਸੰਬੰਧ ਸੀ, ਹੁਣ ਅਸੀਂ ਵਾਪਸ ਜਾਣਾ ਹੈ। ਤਾਂ ਸ਼ਾਹੂਕਾਰ ਕਹਿਣ ਲੱਗਾ, ਮਹਾਰਾਜ, ਕਿਰਪਾ ਕਰੋ, ਮੇਰੀ ਝੁੱਗੀ ਵਿੱਚ ਚਰਨ ਪਾਓ। ਸ਼ਾਹੂਕਾਰ ਤਰਲੇ ਕਰਦਾ ਹੈ, ਪਰ ਮਹਾਂਪੁਰਸ਼ ਕਹਿੰਦੇ ਹਨ, ਅਸੀਂ ਕਦੀ ਨਗਰ ਨਹੀਂ ਗਏ। ਅਖੀਰ ਜਦ ਮਹਾਂਪੁਰਸ਼ ਮੁੜਨ ਲੱਗੇ ਤਾਂ ਕਹਿਣ ਲੱਗੇ, ਸਾਡੀ ਇੱਕ ਨਿਸ਼ਾਨੀ ਲੈ ਜਾ, ਤੇਰੇ ਕੰਮ ਆਵੇਗੀ। ਉਸਨੇ ਕਿਹਾ, ਮਹਾਰਾਜ, ਹੁਕਮ ਕਰੋ। ਮਹਾਂਪੁਰਸ਼ ਕਹਿਣ ਲੱਗੇ, ਜਿਸ ਵੇਲੇ ਤੂੰ ਮਰ ਕੇ ਦਰਗਾਹ ਵਿੱਚ ਜਾਵੇਂਗਾ, ਤੇਰਾ ਹਿਸਾਬ ਕਿਤਾਬ ਹੋਵੇਗਾ ਜੋ ਕਿ ਧਰਮਰਾਜ ਕਰੇਗਾ। ਉਸ ਵੇਲੇ ਤੈਨੂੰ ਇੱਕ ਟਿਕਟ ਮਿਲੇਗਾ, ਭਾਵ ਤੈਨੂੰ ਮੋਹਲਤ ਮਿਲੇਗੀ ਕਿ ਸ਼ਾਹੂਕਾਰ, ਹਫ਼ਤੇ ਦੀ ਮੋਹਲਤ, ਤੂੰ ਕਿਸੇ ਨੂੰ ਮਿਲਣਾ ਜਾਂ ਵਕੀਲ ਕਰਕੇ ਦੱਸ। ਉਸ ਵੇਲੇ ਤੈਨੂੰ ਸੋਚਣ ਨੂੰ ਟਾਈਮ ਮਿਲੇਗਾ ਅਤੇ ਉਸ ਵੇਲੇ ਤੂੰ ਇਹੀ ਆਖੀਂ, ਮਹਾਰਾਜ, ਹੋਰ ਤਾਂ ਮੈਂ ਕਿਸੇ ਨੂੰ ਨਹੀਂ ਮਿਲਣਾ, ਮੈਨੂੰ ਮਹਾਂਪੁਰਸ਼ਾਂ ਦੀ ਪੁਰੀ ਦੇ ਦਰਸ਼ਨ ਕਰਵਾ ਦਿਓ। ਇਹ ਸਾਡਾ ਬਚਨ ਤੂੰ ਪੱਲੇ ਬੰਨ੍ਹ ਲੈ, ਤੇਰੇ ਕੰਮ ਆਏਗਾ। ਇਹ ਕਹਿ ਮਹਾਂਪੁਰਸ਼ ਵਾਪਸ ਆ ਗਏ। ਸ਼ਾਹੂਕਾਰ ਆਪਣੇ ਘਰ ਚਲਾ ਗਿਆ। ਸਮਾਂ ਬੀਤਿਆ, ਸ਼ਾਹੂਕਾਰ ਦਾ ਅੰਤ ਸਮਾਂ ਹੋ ਗਿਆ। ਜਦੋਂ ਉਹ ਦਰਗਾਹ 'ਚ ਗਿਆ ਤਾਂ ਨਿਰੰਕਾਰ ਨੇ ਕਿਹਾ, ਇਸ ਦਾ ਹਿਸਾਬ ਕਿਤਾਬ ਦੇਖੋ, ਇਸਨੇ ਕੀ ਚੰਗਾ ਕੰਮ ਕੀਤਾ ਹੈ। ਜਦੋਂ ਉਸ ਦਾ ਹਿਸਾਬ ਕਿਤਾਬ ਹੋਇਆ ਤਾਂ ਧਰਮਰਾਜ ਕਹਿਣ ਲੱਗਾ, ਮਹਾਰਾਜ, ਇਸਨੇ ਤਾਂ ਕੇਵਲ 15 ਮਿੰਟ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ, ਇਸ ਤੋਂ ਇਲਾਵਾ ਇਸਨੇ ਕੋਈ ਭਲਾ ਕੰਮ ਨਹੀਂ ਕੀਤਾ। ਉਸ ਵੇਲੇ ਸ਼ਾਹੂਕਾਰ ਨੂੰ ਹਫ਼ਤੇ ਦੀ ਮੋਹਲਤ ਮਿਲ ਗਈ, ਜਿਸ ਤਰ੍ਹਾਂ ਖੂਨ ਕੀਤੇ ਹੋਏ ਨੂੰ ਕੋਠੀ ਲੱਗ ਜਾਂਦੀ ਹੈ। ਤੇ ਸ਼ਾਹੂਕਾਰ ਕਹਿਣ ਲੱਗਾ, ਮੈਂ ਹੋਰ ਕਿਸੇ ਨੂੰ ਨਹੀਂ ਮਿਲਣਾ, ਨਾ ਕੋਈ ਮੇਰੀ ਮੰਗ ਹੈ, ਮੈਨੂੰ ਮਹਾਂਪੁਰਸ਼ਾਂ ਦੀ ਪੁਰੀ ਦੇ ਦਰਸ਼ਨ ਕਰਵਾ ਦਿਓ।
ਸ਼ਾਹੂਕਾਰ ਦੀ ਅਰਜ਼ ਮਨਜ਼ੂਰ ਕੀਤੀ ਗਈ। ਧਰਮਰਾਜ ਨੇ ਸ਼ਾਹੂਕਾਰ ਨਾਲ ਆਪਣੇ ਦੂਤ ਭੇਜੇ। ਹੁਣ ਸ਼ਾਹੂਕਾਰ ਵੀ ਜਾ ਰਿਹਾ ਹੈ, ਦੂਤ ਵੀ ਜਾ ਰਹੇ ਹਨ। ਬੜੀਆਂ ਬੜੀਆਂ ਪੁਰੀਆਂ ਦੇਖੀਆਂ, ਪਰ ਐਸੀ ਕੋਈ ਪੁਰੀ ਨਹੀਂ ਲੱਭੀ। ਜਦੋਂ ਵਾਪਸ ਮੁੜਨ ਲੱਗੇ ਤਾਂ ਮਹਾਂਪੁਰਸ਼ਾਂ ਦੀ ਪੁਰੀ ਦੇ ਕੋਲੋਂ ਦੀ ਲੰਘਣਾ ਸੀ। ਦੂਤ ਵੀ ਜਾ ਰਹੇ ਹਨ, ਸ਼ਾਹੂਕਾਰ ਵੀ ਜਾ ਰਿਹਾ ਹੈ। ਮਹਾਂਪੁਰਸ਼ਾਂ ਨੇ ਤੱਕਿਆ ਕਿ ਇਹ ਤਾਂ ਉਹੀ ਸ਼ਾਹੂਕਾਰ ਹੈ ਜਿਸ ਦਾ ਅਸੀਂ ਸਮਾਨ ਛੱਡ ਕੇ ਆਏ ਸੀ। ਮਹਾਂਪੁਰਸ਼ਾਂ ਨੇ ਆਵਾਜ਼ ਮਾਰੀ, ਸ਼ਾਹੂਕਾਰ, ਕਿੱਥੇ ਜਾ ਰਿਹਾ ਹੈ? ਜਦੋਂ ਉਸ ਦੇ ਕੰਨ ਵਿੱਚ ਆਵਾਜ਼ ਪਈ ਅਤੇ ਉਸਨੇ ਦੇਖਿਆ ਕਿ ਇਹ ਤਾਂ ਉਹੀ ਮਹਾਂਪੁਰਸ਼ ਹਨ ਜਿਨ੍ਹਾਂ ਨੇ ਮੇਰਾ ਸਮਾਨ ਛੱਡਿਆ ਸੀ। ਸ਼ਾਹੂਕਾਰ ਦੂਤਾਂ ਨੂੰ ਕਹਿਣ ਲੱਗਾ, ਮੈਨੂੰ 15-20 ਮਿੰਟ ਦਾ ਟਾਈਮ ਦੇ ਦਿਓ ਤਾਂ ਜੋ ਮੈਂ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਸਕਾਂ। ਅਤੇ ਇਹ ਕਹਿ ਸ਼ਾਹੂਕਾਰ ਮਹਾਂਪੁਰਸ਼ਾਂ ਦੀ ਪੁਰੀ ਵਿੱਚ ਚਲਾ ਗਿਆ। ਦੂਤਾਂ ਨੂੰ ਅੱਗੇ ਜਾਣ ਦਾ ਹੁਕਮ ਨਹੀਂ ਸੀ, ਉਹ ਪੁਰੀ ਦੇ ਬਾਹਰ ਹੀ ਖੜ੍ਹੇ ਹਨ। ਸ਼ਾਹੂਕਾਰ ਨੇ ਜਾ ਮਹਾਂਪੁਰਸ਼ਾਂ ਨੂੰ ਮੱਥਾ ਟੇਕਿਆ ਅਤੇ ਬੜਾ ਖੁਸ਼ ਹੋਇਆ। ਵਿਚਾਰ ਕਰਦਿਆਂ 15-20 ਮਿੰਟ ਗੁਜ਼ਰ ਗਏ। ਸ਼ਾਹੂਕਾਰ ਕਹਿਣ ਲੱਗਾ, ਮਹਾਰਾਜ, ਮੈਨੂੰ ਹੁਣ ਇਜਾਜ਼ਤ ਬਖਸ਼ੋ, ਮੇਰੇ ਨਾਲ ਦੇ ਸਾਥੀ ਖਲੋਤੇ ਹਨ, ਮੇਰਾ ਟਾਈਮ ਹੋ ਗਿਆ ਹੈ। ਮਹਾਂਪੁਰਸ਼ ਕਹਿਣ ਲੱਗੇ, ਬੇਫਿਕਰ ਹੋ ਕੇ ਬੈਠਾ ਰਹੋ, ਇਹ ਦੂਤ ਆਪਣੇ ਆਪ ਚਲੇ ਜਾਣਗੇ। ਅਤੇ ਸ਼ਾਹੂਕਾਰ ਨੇ ਇੰਜ ਹੀ ਕੀਤਾ। ਬਾਹਰ ਦੂਤ ਸ਼ਾਹੂਕਾਰ ਨੂੰ ਉਡੀਕਦੇ ਰਹੇ, ਅੰਦਰ ਜਾਣ ਦਾ ਹੁਕਮ ਤਾਂ ਨਹੀਂ ਸੀ। ਧਰਮਰਾਜ ਦੇ ਪਾਸ ਵਾਪਸ ਆ ਗਏ ਅਤੇ ਕਹਿਣ ਲੱਗੇ, ਮਹਾਰਾਜ, ਉਸ ਸ਼ਾਹੂਕਾਰ ਨੇ ਚੰਗਾ ਕੰਮ ਨਹੀਂ ਕੀਤਾ। ਸਾਨੂੰ ਮਹਾਂਪੁਰਸ਼ਾਂ ਦੀ ਪੁਰੀ ਦੇ ਅੰਦਰ ਜਾਣ ਦਾ ਹੁਕਮ ਨਹੀਂ ਸੀ। ਸਾਨੂੰ ਹੁਕਮ ਕਰੋ, ਅਸੀਂ ਉਸ ਨੂੰ ਉਥੋਂ ਕੱਢ ਕੇ ਲਿਆਈਏ। ਤਾਂ ਧਰਮਰਾਜ ਨੇ ਜਵਾਬ ਦਿੱਤਾ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾਹੋ ਨਾਹੋ ਨਹਿ ਛੁਟੈ ਨਿਕਟ ਨਾ ਜਾਇਹੋ ਦੂਤ। ਹੇ ਦੂਤੋ, ਉੱਥੇ ਨਾ ਜਾਣਾ, ਉੱਥੇ ਜਾਣ ਤੋਂ ਬਾਅਦ ਨਾ ਤੁਸੀਂ ਛੁੱਟ ਸਕੋਗੇ ਅਤੇ ਨਾ ਹੀ ਮੈਂ ਛੁੱਟ ਸਕਾਂਗਾ। ਇਸ ਤਰ੍ਹਾਂ ਮਹਾਂਪੁਰਸ਼ਾਂ ਦੇ ਬਚਨਾਂ ਤੇ ਅਮਲ ਕਰਕੇ, ਭਾਵ ਬਚਨਾਂ ਨੂੰ ਮੰਨ ਕੇ, ਸ਼ਾਹੂਕਾਰ ਜਮਾਂ ਦੀ ਸਜ਼ਾ ਤੋਂ ਬਚ ਗਿਆ। ਜਿਸ ਤਰ੍ਹਾਂ ਬੱਚਾ ਸਕੂਲ ਜਾਂਦਾ ਹੈ ਤਾਂ ਮਾਸਟਰ ਸਵਾਲ ਪਾਉਂਦਾ ਹੈ ਅਤੇ ਬੱਚਾ ਉਹਨਾਂ ਦੇ ਜਵਾਬ ਲਿਖਦਾ ਹੈ। ਜੇ ਸਵਾਲਾਂ ਦੇ ਜਵਾਬ ਠੀਕ ਹੋਣ, ਮਾਸਟਰ ਦਸਤਖਤ ਕਰਕੇ ਪਾਸ ਕਰ ਦਿੰਦਾ ਹੈ, ਪਰ ਜੇ ਜਵਾਬ ਗਲਤ ਹੋਣ ਤਾਂ ਮਾਸਟਰ ਕਹਿ ਦਿੰਦਾ ਹੈ, ਕਾਕਾ, ਤੇਰੇ ਇੰਨੇ ਨੰਬਰ ਕੱਟੇ ਗਏ ਹਨ। ਇਨਸਾਨ ਵੀ ਸਵੇਰ ਤੋਂ ਸ਼ਾਮ ਤੱਕ ਚੰਗੇ ਅਤੇ ਮਾੜੇ ਕਈ ਤਰ੍ਹਾਂ ਦੇ ਕਰਮ ਕਰਦਾ ਹੈ ਅਤੇ ਸਭ ਚਿੱਤਰਗੁਪਤ ਦੁਆਰਾ ਲਿਖੇ ਜਾ ਰਹੇ ਹਨ। ਜੋ ਵਿਅਕਤੀ ਚੰਗੇ ਕੰਮ ਕਰੇ ਤਾਂ ਦਸਤਖਤ, ਨਹੀਂ ਤਾਂ ਉਸਦੇ ਨੰਬਰ ਵੀ ਕੱਟੇ ਜਾਂਦੇ ਹਨ। ਇਸ ਲਈ ਚੰਗਿਆਂ ਦੀ ਸੰਗਤ ਹੀ ਕਰਨੀ ਚਾਹੀਦੀ ਹੈ। ਚੰਗੀ ਸੰਗਤ ਹੋ ਗਈ ਤਾਂ ਚੰਗਾ, ਜੇ ਮੰਦੀ ਸੰਗਤ ਹੋ ਜਾਏ ਤਾਂ ਮੰਦਾ। ਪਰ ਅੱਜ ਕੱਲ੍ਹ ਚੰਗੇ ਘੱਟ, ਮੰਦੇ ਜ਼ਿਆਦਾ ਮਿਲਦੇ ਹਨ।
ਅਤੇ ਜੋ ਵਿਅਕਤੀ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਹੈ, ਉਸ ਦਾ ਜਨਮ ਮਰਨ ਦਾ ਗੇੜ ਕੱਟਿਆ ਜਾਂਦਾ ਹੈ। ਮਹਾਂਪੁਰਸ਼ ਜਿਉਂਦੇ ਜੀ ਉਸ ਵਿਅਕਤੀ ਦਾ ਜਨਮ ਮਰਨ ਕੱਟ ਦਿੰਦੇ ਹਨ, ਪਰ ਜਿਨ੍ਹਾਂ ਦੀ ਸ਼ਰਧਾ ਹੋਵੇ ਉਹਨਾਂ ਦਾ ਹੀ ਜਨਮ ਮਰਨ ਮਿਟ ਜਾਂਦਾ ਹੈ, ਪਰ ਜਿਨ੍ਹਾਂ ਦੀ ਸ਼ਰਧਾ ਨਹੀਂ ਉਹਨਾਂ ਦਾ ਨਹੀਂ ਮਿਟਦਾ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।